ਟ੍ਰੈਵਲ ਏਜੰਟਾਂ ਦੇ ਵੱਲੋਂ ਭੋਲੇ-ਪਾਲੇ ਲੋਕਾਂ ਦੇ ਨਾਲ ਠੱਗੀਆਂ ਮਾਰਨ ਦਾ ਸਿਲਸਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ ਅਜੇ ਇੱਕ ਹੋਰ ਮਾਮਲਾ ਸੰਗਰੂਰ ਜ਼ਿਲ੍ਹੇ ਤੋਂ ਸਾਹਮਣੇ ਆਇਆ ਏ ਜਿੱਥੇ ਨੌਜਵਾਨ ਨੂੰ ਅਮਰੀਕਾ ਭੇਜਣ ਦੇ ਨਾਮ ਦੇ ਉੱਪਰ ਇੱਕ ਟ੍ਰੈਵਲ ਏਜੰਟ ਨੇ ਤਕਰੀਬਨ 25 ਲੱਖ ਰੁਪਏ ਦੀ ਠੱਗੀ ਮਾਰ ਲਈ ਇਸ ਤੋਂ ਬਾਅਦ ਪਰਚਾ ਦਰਜ ਤਾਂ ਹੋ ਗਿਆ ਪਰ ਕੋਈ ਵੀ ਹੱਲ ਨਾ ਹੋਇਆ ਜਿਸ ਦੇ ਕਾਰਨ ਕਿਰਨਜੀਤ ਕੌਰ ਜਰੀਲੀਆਂ ਦਵਾਈਆਂ ਨਾਲ ਲੈ ਕੇ ਪਾਣੀ ਵਾਲੀ ਬੈਂਕੀ ਦੇ ਉੱਪਰ ਚੜ ਗਈ ਕਰਨਜੀਤ ਕੌਰ ਨੇ ਦੱਸਿਆ ਹੈ ਕਿ ਏਜੰਟ ਦੇ ਵੱਲੋਂ ਉਸਦੇ ਲੜਕੇ ਗਗਨਦੀਪ ਸਿੰਘ ਨੂੰ ਅਮਰੀਕਾ ਭੇਜਣ ਦੇ ਬਦਲੇ ਤਕਰੀਬਨ 42 ਲੱਖ ਰੁਪਏ ਸਾਡੇ ਨਾਲ ਕੱਲ ਤੈਅ ਕੀਤੇ ਗਏ ਸੀ ਜਿਸ ਨੂੰ ਅਸੀਂ ਤਕਰੀਬਨ 23 ਲੱਖ ਰੁਪਏ ਬੈਂਕ ਖਾਤੇ ਦੇ ਰਾਹੀਂ ਦਿੱਤੇ ਸੀ ਕਰੀਬ 1.5 ਤੋਂ 2 ਲੱਖ ਰੁਪਏ ਨਕਦ ਵੀ ਅਤੇ 1 ਲੱਖ ਰੁਪਏ ਦੇ ਡਾਲਰ ਦੇ ਚੁੱਕੇ ਹਾਂ ਇਸ ਦੇ ਬਾਵਜੂਦ ਵੀ ਏਜੰਟ ਨੇ ਮੇਰੇ ਲੜਕੇ ਨੂੰ ਅਮਰੀਕਾ ਨਹੀਂ ਭੇਜਿਆ ਏਜੰਟ ਉਸਦੇ ਲੜਕੇ ਨੂੰ ਅਕਤੂਬਰ 2023 ਦੇ ਵਿੱਚ ਪਹਿਲਾਂ ਦਿੱਲੀ ਲੈ ਗਿਆ ਸੀ ਉਸ ਤੋਂ ਬਾਅਦ ਵਿਤਨਾਮ 15 ਦਿਨਾਂ ਲਈ ਰੱਖਿਆ ਪਰ ਫਿਰ ਵਾਪਸ ਦਿੱਲੀ ਲੈ ਆਇਆ ਸੀ ਸੁਣੋ ਇਸ ਮੌਕੇ ਦੇ ਉੱਪਰ ਹੋਰ ਕੀ ਕੁਝ ਪਰਿਵਾਰਕ ਮੈਂਬਰਾਂ ਦੇ ਵੱਲੋਂ ਕਿਹਾ ਗਿਆ ਏ ਮੈਂ ਜਥੇਨਾਬ ਸਿੰਘ ਸਰਪੰਚ ਸਾਹਿਬ ਦਾ ਸਰਪੰਚ ਪਿੰਡ ਹਮੀਦੀ ਕੀ ਮਾਮਲਾ ਕੀ ਹੈ ਪਿੰਡ ਰੰਗੀਆਂ ਦੇ ਅਜੇ ਇਹ ਟੰਕੂੜੀ ਉੱਪਰ ਪਾਣੀ ਟੈਂਕੀ ਤੇ ਚੜੀ ਗਈ ਹੈ ਕਿਰਨਜੀਤ ਕੌਰ ਦਾ ਬੇਟਾ ਗਗਨਦੀਪ ਸਿੰਘ ਉਹਨੂੰ ਵਿਦੇਸ਼ ਭੇਜਣ ਦੇ ਲਾਲਚ ਦੇ ਵਿੱਚ ਫਸਾ ਲਾ ਕੇ ਇਸ ਪਿੰਡ ਦਾ ਰਹਿਣ ਵਾਲਾ ਮਨਦੀਪ ਸਿੰਘ ਦਿਓਲ ਪੁੱਤਰ ਜਸਵੰਤ ਸਿੰਘ ਏਜੰਟੀ ਦੇ ਨਾਮ ਤੇ 25 ਲੱਖ ਰੁਪਏ ਦੀ ਇੱਕ ਨੰਬਰ ਚ ਠੱਗੀ ਆ ਜਿਹੜੇ ਸਾਡੇ ਕੋਲੇ ਸਾਰੇ ਪ੍ਰੂਫ ਨੇ ਇੱਕ ਨੰਬਰ ਦੇ ਵਿੱਚ ਠੱਗੀ ਆ ਸਾਰੀਆਂ ਸਟੇਟਮੈਂਟਾਂ ਨੇ ਇਹ ਬੜੇ ਯਤਨ ਕੀਤੇ ਇੱਕ ਪੰਜਾਬ ਸਰਕਾਰ ਦੇ ਵਿੱਚ ਹਿੱਸੇਦਾਰ ਰੱਖਣ ਵਾਲੇ ਪੰਨੂ ਨਾਮ ਦੇ ਵਿਅਕਤੀ ਸ੍ਰੀ ਪੰਨੂ ਨਾਮ ਦੇ ਵਿਅਕਤੀ ਨੇ ਉਹਨਾਂ ਤੱਕ ਪਹੁੰਚ ਕੀਤੀ ਪਰ ਸਭ ਕੁਝ ਫੇਲ ਹੋ ਗਿਆ ਕੱਲ੍ਹ ਹੀ ਸਵੇਰੇ ਲਗਭਗ 5:30 ਤੋਂ 6 ਵਜੇ ਦੇ ਕਰੀਬ ਅੰਮ੍ਰਿਤ ਵੇਲੇ ਇਹ ਟੈਂਕੀ ਤੇ ਚੜ ਗਿਆ 30 ਘੰਟੇ ਬੀਤ ਚੁੱਕੇ ਨੇ ਪੁਲਿਸ ਪ੍ਰਸ਼ਾਸਨ ਨੇ ਸਾਡੀ ਸਿਰਫ ਇੱਥੋਂ ਤੱਕ ਸਾਰ ਲਈ ਆ ਕਿ ਰਾਤੀ 7:00 ਵਜੇ ਆਏ ਨੇਗੇ ਓੰਕਾਰ ਸਿੰਘ ਪੁਲਿਸ ਚੌਕੀ ਰਣੀਕੇ ਦੇ ਇੰਚਾਰਜ ਪਹਿਲਾਂ ਐਸ ਐਚ ਓ ਕਰਮਜੀਤ ਸਿੰਘ ਸਦਰ ਧੂਰੀ ਆਏ ਸੀ ਉਹ ਆਪਣਾ ਕੁਝ ਗੱਲਾਂ ਬਾਤਾਂ ਕਰਕੇ ਚਲੇ ਗਏ 12 ਲੱਖ ਰੁਪਏ ਕੱਲ ਸਾਨੂੰ ਇਹ ਦੇ ਰਹੇ ਸੀ ਕਿ 25 ਲੱਖ ਦਾ ਮਾਮਲਾ 12 ਲੱਖ ਚ ਰਫਾ ਦਫਾ ਕਰ ਦੋ ਅਸੀਂ ਮਨਾਂ ਕਰ ਦਿੱਤਾ ਸਾਡੀ ਮੰਗ ਹੈ ਕਿ 25 ਲੱਖ ਦਾ 25 ਲੱਖ ਸਾਨੂੰ ਦਿੱਤਾ ਜਾਵੇ ਬਾਬਸ਼ ਕੀਤਾ ਜਾਵੇ ਸਪੀਡ ਤੋਂ ਪਰਵਾਰ ਨੂੰ ਜੇਕਰ ਇਹ ਪੀਪਲ ਪਰਵਾਰ ਨੂੰ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਅਸੀਂ ਭਾਰਤੀ ਕਿਸਾਨ ਯੂਨੀਅਨ ਸਾਡੇ ਸਿੱਧੂਪੁਰ ਦੇ ਆਗੂ ਨੇ ਸ੍ਰੀ ਦਾ ਪਕਸ਼ਨ ਦੇ ਕਲੱਬ ਦੇ ਸਾਡੇ ਆਗੂ ਨੇ ਜਿਹੜੇ ਗੁਰਮਿੰਡ ਤੋਂ ਨੇ ਸਾਰੇ ਇਲਾਕੇ ਦੇ ਲੋਕ ਨੇ ਜਿਹੜੇ ਇੱਥੇ ਆਏ ਨੇ ਬੀਬੀਆਂ ਆਈਆਂ ਹੋਏ ਨੇ ਜਦੋਂ ਤੱਕ ਇਹ ਇਨਸਾਫ ਨਹੀਂ ਮਿਲਦਾ ਇਹ ਮੋਰਚਾ ਜਿਉਂਦਾ ਤਿਆ ਰਹੂ ਆਦਰਵਾਇਜ਼ ਬੀਬੀ ਕਿਰਨਜੀਤ ਕੌਰ ਜਿਹੜੇ ਆਪਣੇ ਬੱਚੇ ਲਈ ਇਨਸਾਫ ਮੰਗਦੀ ਹੈ 11-12 ਕਨਾਲ ਬੀਚ ਕੇ ਪਹਿਲੀ ਸਭ ਕੁਝ ਵੇਚ ਕੇ ਘਰੋਂ ਬੇਕਰ ਹੋ ਗਈ ਆ ਉਹਦੀ ਕੋਈ ਜਾਨ ਨੂੰ ਨੁਕਸਾਨ ਹੁੰਦਾ ਤਾਂ ਇਹਦਾ ਸਿੱਧਾ ਤੇ ਸਿੱਧਾ ਜ਼ਿੰਮੇਵਾਰ ਕ ਪੰਜਾਬ ਸਰਕਾਰ ਅਤੇ ਇਸ ਦਰਖਾਸਤ ਦੇ ਵਿੱਚ ਸ਼ਾਮਲ ਸਾਰੇ ਇਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਨਾਮ ਦਰਜ ਨੇ ਉਹ ਸਾਰੇ ਜ਼ਿੰਮੇਵਾਰ ਹੋਣਗੇ ਗਗਨਦੀਪ ਸਿੰਘ ਜੀ ਗਗਨ ਜੀ ਕੀ ਮਾਮਲਾ ਕੀ ਹੈ ਜੀ ਇੱਥੋਂ ਦਾ ਜਿਹੜਾ ਏਜੰਟਾ ਮਨਦੀਪ ਸਿੰਘ ਦਿਓਲ ਤੇ ਉਹਦੇ ਚਾਚਾ ਪਪਾ ਇਹਨਾਂ ਨੇ ਜੀ ਬਾਹਰ ਭੇਜਣ ਦੇ ਉੱਥੇ ਲਾਲਚ ਦੇ ਮੈਨੂੰ 25 ਲੱਖ ਰੁਪਏ ਲੈ ਲਿਆ ਮੇਰੇ ਤੋਂ ਤੇ ਜਿਹੜੇ ਆਪਾਂ ਇੱਕ ਨੰਬਰ 'ਚ ਪੈਸੇ ਪਾਏ ਨੇਗੇ ਇਹਨਾਂ ਦੇ ਬੈਂਕ ਅਕਾਊਂਟਾਂ 'ਚ ਤੇ ਜੀ ਨਾ ਮੈਨੂੰ ਬਾਹਰ ਭੇਜਿਆ ਇਥੋਂ ਵੇਤਨਾਮ ਤੋਂ ਮੋੜ ਲੈ ਵਾਪਸ ਜਿਹੜਾ ਮੈਂ ਵੀਜ਼ਾ ਅਪਲਾਈ ਕੀਤਾ ਸੀ ਅਮਰੀਕਾ ਲਈ ਕੀਤਾ ਸੀ ਟੂਰਿਸਟ ਵੀਜ਼ਾ ਵੈਸਟਰ ਵੀ ਤੇ ਮੈਨੂੰ ਹੁਣ ਭੇਜਿਆ ਨਹੀਂ ਇਹਨਾਂ ਨੇ ਤੇ ਉਹਦੇ ਵਿੱਚੋਂ ਇੱਕ ਵੀ ਰੁਪਿਆ ਮੇਰਾ ਅਜੇ ਤੱਕ ਇਹਨੇ ਵਾਪਸ ਨਹੀਂ ਕੀਤਾ ਜੀ ਇੰਨਾ ਕੋਈ ਪੁਲਿਸ ਕਾਰਵਾਈ ਕਰ ਰਹੀ ਹੈ ਜੀ ਤੇ ਉਹਦੇ ਚੱਕਰ ਚ ਹੁਣ ਮੰਮੀ ਮੇਰੇ ਟੈਂਕੀ ਤੇ ਨੇ 20 ਘੰਟੇ ਹੋ ਗਏ ਜੀ ਨਾ ਕੋਈ ਪੁਲਿਸ ਆਇਆ ਇੱਥੇ ਨਾ ਕੋਈ ਹੋਰ ਆਇਆ ਜੀ ਅਗਲਾ ਸੰਘਰਸ਼ ਕੀ ਹੋਊਗਾ ਫਿਰ ਇਹ ਅਸੀਂ ਹੋਰ ਇਹਦੂ ਕਿਹੜਾ ਕਰਾਂਗੇ ਕੀ ਮੰਗ ਕੀ ਕਰਦੇ ਹੋ ਮੰਗਦੀ ਸਾਡੇ ਪੈਸੇ ਵਾਪਸ ਦਿੱਤੇ ਜਾਣ ਪੂਰੇ ਜਿੰਨੇ ਸਾਡੇ ਬੈਂਕ ਸਟੇਟਮੈਂਟਾਂ ਚ ਨੇ ਸਾਡੇ ਕੋਲ ਹੈਗੇ ਜੀ ਸਾਰਾ ਪ੍ਰੂਫ ਨੇ 25 ਲੱਖ ਦੀ ਸਾਡੇ 25 ਲੱਖ ਵਾਪਸ ਦਿੱਤਾ ਜਾਵੇ ਜੀ ਚੰਜੀ ਜੀ ਕੀ ਮਾਮਲਾ ਕੀ ਹੈ ਹਾਂਜੀ ਕਦੋਂ ਦਾ ਹੈ ਕਿੰਨੀ ਰਕਮ ਲਈਆ ਮਾਮਲਾ ਤਾਂ 1 ਸਾਲ ਹੋ ਗਿਆ ਜੀ ਇਹਨਾਂ ਨੂੰ ਇਹ ਥਾਣੇ ਦੇ ਵਿੱਚ ਵੀ ਦਰਖਾਸਤਾਂ ਦਿੱਤੀਆਂ ਇਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ ਜੀ ਇਹਨਾਂ ਦੇ ਘਰੇ ਵੀ ਆਉਂਦੇ ਨੇਗੇ ਕੋਈ ਇਹਨਾਂ ਨੂੰ ਇਨਸਾਫ ਨਹੀਂ ਮਿਲਿਆ ਹੈਗਾ ਇਹ ਫਿਰ ਕੱਲ ਸਵੇਰ 5 ਵਜੇ ਨੂੰ ਤਕਰੀਬਨ ਟੈਂਕੀ ਦੇ ਉੱਤੇ ਚੜ ਗਏ ਨੇਗੇ ਅੱਜ 30 ਘੰਟੇ ਹੋ ਗਏ ਕੋਈ ਪ੍ਰਸ਼ਾਸਨ ਨਹੀਂ ਆ ਰਿਹਾ ਕੋਈ ਵੀ ਇੱਥੇ ਸਾਥ ਨਹੀਂ ਦੇ ਰਿਹਾ ਕਿ ਨਾ ਕੋਈ ਨਮਿੰਦਾ ਇੱਥੋਂ ਦਾ ਆਪਣੇ ਐਮਪੀ ਮੀਤ ਹਰ ਸਾਹਿਬ ਕੋਈ ਨਹੀਂ ਦੇਖੋ ਵੀ ਅੱਜ ਸਾਡਾ 5 ਵਜੇ ਤੱਕ ਇਹਨਾਂ ਨੂੰ ਜੱਤਾ ਕਸਨੇ ਆ ਜੇ ਨਹੀਂ ਉਦੋਂ ਬਾਅਦ ਅਸੀਂ ਵੱਡਾ ਪ੍ਰੋਗਰਾਮ ਕਰਾਂਗੇ ਮੇਰਾ ਨਾਮ ਸੁਖਵਿੰਦਰ ਗੋਰੇ ਜੀ ਕੀ ਤੁਹਾਡਾ ਬੇਟਾ ਕੀ ਲੱਗਦਾ ਹੈ ਇਹ ਮੇਰਾ ਸਾਡਾ ਦੋਤਾ ਜੀ ਹਾਂ ਸਾਡਾ ਦੋਤਾ ਹੈ ਤੇ ਅਸੀਂ ਜਿੱਥੇ ਖੜੇ ਆ ਇਹ ਪਿੰਡ ਰੰਗੀਆਂ ਡਿਸਟ੍ਰਿਕਟ ਸੰਗਰੂਰ ਤੇ ਇਹਨਾਂ ਬੇਟੇ ਦੀ ਅਮਰੀਕਾ ਜਾਣ ਦੀ ਗੱਲ ਹੋਈ ਸੀਗੀ ਤੇ 25 ਲੱਖ ਰੁਪਇਆ ਇਹਨਾਂ ਨੇ ਇਹਨਾਂ ਦੇ ਅਕਾਊਂਟ ਦੇ ਵਿੱਚ ਟਰਾਂਸਫਰ ਕੀਤਾ ਹੋਇਆ ਹੈ ਵਿਦ ਸਾਰੇ ਪ੍ਰੂਫ ਨੇ ਸਾਡੇ ਕੋਲ ਤੇ ਬਹੁਤ ਭਜਨਟ ਕੀਤੀ ਐ ਭਜਨਟ ਕਰਨ ਦੇ ਬਾਵਜੂਦ ਵੀ ਕੋਈ ਮੁਸ਼ਕਲ ਹੱਲ ਨਹੀਂ ਹੋਈ ਮੁਸ਼ਕਲ ਨਾ ਹੱਲ ਹੋਣ ਦੇ ਕਾਰਨ ਫਿਰ ਇਹਨਾਂ ਦੀ ਮੰਮੀ ਨੇ ਇਸ ਟਿਪ ਚੱਕਿਆ ਕਹਿੰਦੀ ਵੀ ਮੈਂ ਆਪਣੀ ਆਤਮ ਹੱਤਿਆ ਕਰ ਲੂੰਗੀ ਵੀ ਨਹੀਂ ਫਿਰ ਮੈਨੂੰ ਮੇਰੀ ਪੇਮੈਂਟ ਦਿੱਤੀ ਜਾਵੇ ਇਹਨਾਂ ਕੋਲ ਜਿਹੜੀ ਪੈਲੀ ਸੀ ਡੇਢ ਕਿਲਾ ਇਹਨਾਂ ਨੇ ਪੈਲੀ ਵੇਚ ਕੇ ਇਹਨਾਂ ਨੂੰ ਪੇਮੈਂਟ ਦਿੱਤੀ ਆ ਇਸ ਵਕਤ ਇਹਨਾਂ ਕੋਲ ਕੁਝ ਵੀ ਨਹੀਂ ਹੈਗਾ ਤੇ ਆਪ ਬੰਦਾ ਉਹ ਜਿਹੜਾ ਅਮਨਦੀਪ ਸਿੰਘ ਆ ਉਹ ਆਪ ਬਾਹਰ ਚੱਲਿਆ ਗਿਆ ਤੇ ਘਰ ਦੇ ਇਹਨਾਂ ਦੇ ਕਹਿੰਦੇ ਸਾਡਾ ਬੀ ਦਖਲ ਕੀਤਾ ਹੋਇਆ ਜਦੋਂ ਪੇਮੈਂਟ ਲੈਣੀ ਸੀ ਉਦੋਂ ਬੇਦਖਲ ਨਹੀਂ ਸੀ ਹੁਣ ਇਹਨਾਂ ਨੇ ਬੇਦਖਲ ਕੀਤਾ ਕੀ ਮੰਗ ਕਰਦੇ ਸਰਕਾਰ ਤੋਂ ਸਾਡੀ ਸਰਕਾਰ ਤੋਂ ਇਹੀ ਮੰਗ ਹੈ ਕਿ ਇਨਸਾਫ ਸਾਨੂੰ ਮਿਲੇ ਇਹਨਾਂ ਦੀ ਜਿਹੜੀ ਦਿੱਤੀ ਪੇਮੈਂਟ ਆ ਉਹ ਵਾਪਸ ਕੀਤੀ ਜਾਵੇ ਅਗਲਾ ਸੰਘਰਸ਼ ਕੀ ਹੋਗਾ ਜਿੰਨਾ ਉਹ ਤੇ ਕਹਿੰਦੀ ਵੀ ਮੈਂ ਵੀ ਮੈਂ ਆਪਣੀ ਜਾਨ ਦੇ ਦੂੰਗੀ ਪਰ ਜਾਂ ਸਾਡੀ ਪੇਮੈਂਟ ਦੇ ਦੇਣ ਜਾਂ ਫਿਰ ਮੈਂ ਆਪਣੀ ਜਾਨ ਦੇ ਦੂੰ ਕੀ ਪੁਲਿਸ ਪ੍ਰਸ਼ਾਸਨ ਕੋਈ ਆਇਆ ਇੱਥੇ ਨਹੀਂ ਜੀ ਇੱਥੇ ਕੱਲ ਸ਼ਾਮ ਨੂੰ ਆਏ ਸੀ ਇਥੇ ਇਹੀ ਕਿਹਾ ਗਿਆ ਉਹਨਾਂ ਵੱਲੋਂ ਕਿ 12 ਲੱਖ ਦੇ ਵਿੱਚ ਸਾਡੇ ਨਾਲ ਕੰਪਰੋਮਾਈਜ਼ ਕਰ ਲਓ ਪੇਮੈਂਟ 25 ਲੱਖ ਹੈ ਜੀ ਤੇ 12 ਲੱਖ ਲਈਏ ਕਹਿੰਦੇ ਨਹੀਂ ਅਸੀਂ 12 ਲੱਖ ਨਹੀਂ ਲੈਣਾ ਲੈਣੀਆਂ ਤਾਂ ਪੇਮੈਂਟ ਪੂਰੀ ਲੈਣੀ ਆ ਤੇ ਜਿਹਦੇ ਵਿੱਚ ਮਤਲਬ ਉਹਦਾ ਵਿਆਜ ਵੀ 1 ਸਾਲ ਦਾ 6 ਲੱਖ ਰੁਪਿਆ ਵਿਆਜ ਹੀ ਬਣਦਾ ਵਿਆਜ ਉਹਨਾਂ ਨੂੰ ਛੱਡਿਆ ਬਣਦੀ ਪੇਮੈਂਟ ਇਹਨਾਂ ਦੀ ਵਾਪਸ ਕੀਤੀ ਜਾ